ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ, ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਹੀ ਸ਼ਾਰਟ ਨੋਟਿਸ ਤੇ ਅੱਜ ਇੱਥੇ ਜੋ ਅੱਜ ਕੱਲ੍ਹ ਦੇ ਹਾਲਾਤ ਹੈ, ਉਹਨਾਂ ਦੇ ਸੰਬੰਧ ਵਿੱਚ ਅਸੀਂ ਤੁਹਾਨੂੰ ਕੁਝ ਸੰਬੰਧਿਤ ਜਾਣਕਾਰੀ ਦੇਣੀ ਹੈਗੀ, ਉਹਦੇ ਵਿੱਚ ਤੁਸੀਂ ਆਏ ਹੋ, ਮੈਂ ਆਪਦਾ ਧੰਨਵਾਦ ਕਰਦਾ। ਤੇ ਨਾਲ ਹੀ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈਗਾ ਕਿ 21 ਦਸੰਬਰ ਨੂੰ ਜਿਹੜੀ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ PHAGWARA ਦੀ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ 23 ਸੀਟਾਂ ਤੇ ਜਿਹੜੀ ਕਾਂਗਰਸ ਨੇ ਜਿੱਤ ਪ੍ਰਾਪਤ ਕੀਤੀ। ਅਕਾਲੀ ਦਲ ਤੇ ਬੀਜੇਪੀ ਜੋ ਇਕੱਠੇ ਹੋ ਕੇ ਲੜੇ ਸੀਗੇ, ਉਹਨਾਂ ਨੂੰ ਸੱਤਾਂ ਤੇ ਮਿਲੀ ਮੇਰੇ ਖਿਆਲ, ਬੀਐਸਪੀ ਨੂੰ ਤਿੰਨਾਂ ਤੇ ਮਿਲੀ, ਬਾਕੀ ਕੁਛ ਆਜ਼ਾਦ ਸੀਗੇ। ਇਸ ਕਰਕੇ ਉਹਦੇ ਸੰਬੰਧ ਵਿੱਚ ਜਿਹੜਾ ਹੈਗਾ ਆਮ ਜਨਰਲ ਤੌਰ ਤੇ ਹਫ਼ਤਾ 10 ਦਿਨ ਦੇ ਵਿੱਚ ਵਿੱਚ ਜਿਹੜੀ ਹੈਗੀ ਆ ਮੇਅਰ ਦੀ ਇਲੈਕਸ਼ਨ ਹੋ ਜਾਂਦੀ ਹੈਗੀ ਆ। ਪਰ ਅੱਜ ਤੁਸੀਂ ਦੇਖਦੇ ਹੋ ਲਗਭਗ ਡੇਢ ਮਹੀਨਾ ਹੋ ਗਿਆ ਹੈਗਾ ਤੇ ਹਜੇ ਤੱਕ ਜਿਹੜੀ ਹੈਗੀ ਆ ਮੇਅਰ ਦੀ ਜਿਹੜੀ ਹੈਗੀ ਸਿਲੈਕਸ਼ਨ ਨਹੀਂ ਹੋਈ ਹੈਗੀ। ਔਰ ਇਹ ਵੀ ਮੇਰਾ ਖਿਆਲ ਸ਼ਾਇਦ ਗੌਰਮੈਂਟ ਨੇ ਹਜੇ ਕਰਾਉਣੀ ਵੀ ਨਹੀਂ ਸੀਗੀ। ਜਿਵੇਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਇਲੈਕਸ਼ਨਸ ਹੋਈਆਂ ਹੈਗੀਆਂ, ਉਸੇ ਹੀ ਤਰ੍ਹਾਂ ਉਹਨਾਂ ਦੇ ਹੁਕਮਾਂ ਦੇ ਨਾਲ ਹੀ ਇੱਥੇ ਮੇਅਰ ਦੀ ਜਿਹੜੀ ਹੈਗੀ ਚੋਣ ਜਾਂ ਸਿਲੈਕਸ਼ਨ ਹੋਣੀ ਆ, ਉਹ ਹੋ ਰਹੀ ਹੈਗੀ ਆ, ਕਿਉਂਕਿ ਨਹੀਂ ਤਾਂ ਮੇਰੇ ਖਿਆਲ ਇਹਨਾਂ ਦਾ ਕੋਈ ਇਰਾਦਾ ਨਹੀਂ ਸੀਗਾ। ਉਹ ਸਾਰੇ ਜਾਣਦੇ ਹੈਗੇ ਕਿ ਮੈਂ ਜਿੱਥੇ ਕੁ ਤੱਕ ਆਪਦੀ ਮੇਰੀ ਜਾਣਕਾਰੀ ਹੈਗੀ ਆ, ਕਦੇ ਵੀ ਮੇਰਾ ਖਿਆਲ ਰੂਲਿੰਗ ਪਾਰਟੀ ਜਿਹੜੀ ਹੈਗੀ ਆ ਉਹ ਪੰਚਾਇਤਾਂ ਦੇ ਵਿੱਚ ਅਤੇ ਲੋਕਲ ਡਿਪਾਰਟਮੈਂਟ ਦੇ ਵਿੱਚ, ਲੋਕਲ ਗਵਰਨਮੈਂਟ ਡਿਪਾਰਟਮੈਂਟ ਵਿੱਚ ਜਿਹੜੀ ਹੈਗੀ ਆ, ਉਹਦੇ ਵਿੱਚ ਜਿਹੜੀ ਸਰਕਾਰ ਹੁੰਦੀ ਆ ਉਹਦੇ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਾਂ ਫਿਰ ਪੰਚਾਇਤਾਂ ਦੀ ਜਿਹੜੀ ਹੈਗੀ ਉਹ ਕਾਬਜ਼ ਹੁੰਦੀ ਹੈਗੀ ਆ। ਪਰ ਇੱਥੇ ਦੇਖਣ ਵਿੱਚ ਆਇਆ ਕਿ ਪਿਛਲੇ 3 ਸਾਲ ਦੇ ਵਿੱਚ ਜੋ ਆਪ ਸਰਕਾਰ ਨੇ ਸਾਰੇ ਪੰਜਾਬ ਵਿੱਚ ਧਾਂਦਲੀਆਂ ਕੀਤੀਆਂ, ਧੱਕਾ ਕੀਤਾ ਹੈਗਾ ਔਰ ਵਿਕਾਸ ਨਾਮ ਦੀ ਕੋਈ ਗੱਲ ਨਹੀਂ ਕੀਤੀ ਹੈਗੀ, ਉਹਦੇ ਸਦਕਾ ਜਿਹੜਾ ਹੈਗਾ ਜਿੱਥੇ ਪਹਿਲਾਂ ਪੰਜਾਬ ਜਿਹੜੀ ਪੰਚਾਇਤਾਂ ਦੀ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਬੁਰੀ ਤਰ੍ਹਾਂ ਇਹਨਾਂ ਨੇ ਮਾਰ ਖਾਧੀ ਆ। ਮੇਰੇ ਖਿਆਲ ਫਗਵਾੜੇ ਵਿੱਚ ਲਾਈਏ ਤਾਂ 91 ਚੋਂ 10 ਜਾਂ 12 ਪੰਚਾਇਤਾਂ ਇਹਨਾਂ ਦੀ ਜਿੱਤੀਆਂ। ਔਰ ਉਸ ਦੇ ਨਾਲ ਹੀ ਦੂਸਰਾ ਇਸੇ ਤਰ੍ਹਾਂ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਹੈਗਾ ਆਪਾਂ ਦੇਖੀਏ ਤਾਂ ਇਹਨਾਂ ਨੇ ਕਾਫੀ ਜਿਹੜੀ ਹੈਗੀ ਇਹਨਾਂ ਦੀ ਹਾਰ ਹੋਈ ਆ। ਸਾਰੀ ਜਗ੍ਹਾ ਜਿੱਥੇ ਵੀ ਇਹਨਾਂ ਨੇ ਮੇਅਰਸ ਵਗੈਰਾ ਬਣਾਏ ਹੈਗੇ ਨੇ, ਬੇਸ਼ੱਕ ਦੀ ਉਹ ਪਟਿਆਲਾ ਹੈਗਾ, ਬੇਸ਼ੱਕ ਦੀ ਲੁਧਿਆਣਾ ਹੈਗਾ, ਬੇਸ਼ੱਕ ਦੀ ਜਲੰਧਰ ਹੈਗਾ, ਬੇਸ਼ੱਕ ਦੀ ਅੰਮ੍ਰਿਤਸਰ ਹੈਗਾ ਜਾਂ ਬੇਸ਼ੱਕ ਫਗਵਾੜੇ ਵਿੱਚ, ਕਿਉਂਕਿ ਬਾਕੀ ਸਾਰੀ ਜਗ੍ਹਾ ਤੇ ਜਿਹੜੀ ਹੈਗੀ ਆ ਉਹ ਮੇਅਰ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ ਹੈ, ਪਰ ਉਹਦੇ ਵਿੱਚ ਸਾਰੇ ਪੰਜਾਬ ਨੂੰ ਪਤਾ ਹੈਗਾ, ਸਾਰੀ ਦੁਨੀਆ ਨੂੰ ਪਤਾ ਹੈ ਕਿ ਇਹਨਾਂ ਨੇ ਜਿਹੜੇ ਕਾਨੂੰਨ ਨੂੰ ਛਿੱਕੇ ਟੰਗ ਕੇ ਜਿਹੜਾ ਹੈਗਾ ਉੱਥੇ ਇਲੈਕਸ਼ਨਸ ਕਰਾਈ ਹੈਗੀ ਆ, ਧੱਕੇ ਨਾਲ ਕਰਾਈ ਹੈਗੀ ਆ। ਕਿਸੇ ਜਗ੍ਹਾ ਤੇ ਜੇ ਬਹੁਮਤ ਨਹੀਂ ਵੀ ਹੈਗਾ ਤੇ ਅੱਧੋ ਅੱਧੀ ਦਾ ਫਰਕ ਹੈਗਾ, ਫਿਰ ਵੀ ਇਹਨਾਂ ਨੇ ਧੱਕੇ ਨਾਲ ਡਿਕਲੇਅਰ ਕਰਤੀ, ਕੋਈ ਸਿਸਟਮ ਅਡਾਪਟ ਨਹੀਂ ਕੀਤਾ। ਔਰ ਕਈ ਜਗ੍ਹਾ ਤੇ ਇਹਨਾਂ ਨੇ, ਜਿਵੇਂ ਜਲੰਧਰ ਸੀਗੇ ਐਮਸੀ ਸਾਹਿਬਾਨ ਜਿਹੜੇ ਹੈਗੇ, ਉਹਨੂੰ ਅੰਦਰ ਹੀ ਨਹੀਂ ਜਾਣ ਦਿੱਤੇ। ਫਗਵਾੜਾ ਜਿਹੜਾ 25 ਤਰੀਕ ਨੂੰ ਇੱਥੇ ਹੋਈ ਸੀ, ਸਾਰਿਆਂ ਨੇ ਡਰਾਮਾ ਦੇਖਿਆ ਹੈਗਾ। ਜਦੋਂ ਗਏ ਤਾਂ ਲੱਗਦਾ ਹੀ ਪਤਾ ਨਹੀਂ ਇੰਨਾ ਕੀ ਹੈਗਾ। ਤਕਰੀਬਨ 6 ਜਾਂ 7 ਇਹਨਾਂ ਨੇ ਫਰਿਸਕੀ ਪੁਆਇੰਟ ਬਣਾਏ ਹੋਏ ਸੀ ਜਿੱਥੇ ਚੈੱਕ ਕਰਦੇ ਸੀਗੇ। ਜਦੋਂ ਇੱਕ ਵਾਰੀ ਆਊਟਰ ਤੋਂ ਚੈੱਕ ਹੋ ਗਈ ਔਰ 500 ਬੰਦਾ ਪੁਲਿਸ ਦਾ ਲੱਗਿਆ ਹੋਵੇ ਤਾਂ ਫਿਰ ਗਾਹਾਂ ਕਰਨ ਦੀ ਕੀ ਜ਼ਰੂਰਤ ਹੈਗੀ? ਤੇ ਇਸ ਕਰਕੇ ਇਹਨਾਂ ਨੇ ਇਸ ਤਰ੍ਹਾਂ ਲੱਗਦਾ ਸੀ ਕਿ ਉੱਥੇ ਬਈ ਬਹੁਤ ਵੱਡਾ ਇੰਤਜ਼ਾਮ ਕੀਤਾ ਹੈਗਾ, ਪਰ ਬਾਅਦ ਚ ਨਿਕਲਿਆ ਕਿ ਫੁੱਸ ਹੋ ਗਿਆ ਸਾਰਾ ਹੀ। ਦੇਖਦੇ ਆ ਡਿਵੀਜ਼ਨਲ ਕਮਿਸ਼ਨਰ ਜਿਹੜਾ ਹੈਗਾ ਸਹੁੰ ਚੁਕਾਉਣ ਤੋਂ ਬਾਅਦ ਭੱਜ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਭੱਜ ਗਿਆ। ਔਰ ਜਿਹੜੇ ਆਪ ਸਰਕਾਰ ਹੈ, ਜਿਹੜਾ ਇਹਨਾਂ ਦਾ ਪ੍ਰੈਜ਼ਾਈਡਿੰਗ ਅਫਸਰ ਨੋਮੀਨੇਟ ਕੀਤਾ ਸੀ ਉਹਨਾਂ ਨੇ ਵਿੱਕੀ ਸੂਦ, ਉਹ ਕਰਕੇ ਜਿਵੇਂ ਤੁਸੀਂ ਹਨੇ ਵੀ ਜਿਵੇਂ ਆਪ ਦੀ ਇਹਨਾਂ ਨੇ ਪਹਿਲਾਂ ਜਿਹੜੀ ਇੱਕ ਦਿਨ ਪਹਿਲਾਂ ਸਾਡੇ ਬਹੁਤ ਹੀ ਇੱਥੇ ਸਤਿਕਾਰਯੋਗ ਜਿਹੜੇ ਹੈਗੇ ਆ ਆਪਣੇ ਐਮਪੀ ਸਾਹਿਬ ਹੈਗੇ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਜੋ ਕਿ 2 ਮਹੀਨੇ ਤੋਂ ਇੱਥੇ ਤੁਰੇ ਫਿਰਦੇ ਆ। ਮੈਨੂੰ ਲੱਗਦਾ ਉਹਨਾਂ ਨੂੰ ਕੋਈ ਕੰਮ ਹੀ ਨਹੀਂ ਲੱਗਦਾ ਕਿਤੇ, ਕਿਉਂਕਿ ਕੰਮ ਕਰਦੇ ਨੇ ਉਹ ਇੱਥੇ ਹੀ ਘੁੰਮਦੇ ਆ। ਪਹਿਲਾਂ ਧੱਕੇ ਨਾਲ ਕੈਂਡੀਡੇਟ ਚੁਣਦੇ ਸੀਗੇ, ਹਰ ਪਾਰਟੀ ਦੇ ਵਿੱਚ ਜਾਂਦੇ ਸੀ, ਸਾਨੂੰ ਐਮਪੀ ਦਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਹੈਗਾ ਇੱਕ ਕੈਂਡੀਡੇਟ ਦੇ ਦਿਓ। ਕੈਂਡੀਡੇਟ ਇਲੈਕਸ਼ਨ ਹੋ ਗਈ ਆ, ਫਿਰ ਇਹ ਹਾਰ ਹੋਈ ਤਾਂ ਤੁਹਾਨੂੰ ਪਤਾ ਹੀ ਹੈਗਾ ਕਿ 12 ਜਿੱਤੀਆਂ ਸੀ, ਦੋ ਬਾਅਦ ਚ ਮਿਲਾ ਮਲੂ ਕੇ ਇਹਨਾਂ ਨੇ 14 ਕਰ ਲਈਆਂ। ਔਰ ਉਹ ਵੀ ਜੇ ਕਿਤੇ ਧੱਕਾ ਤੁੱਕਾ ਨਾ ਕਰਦੇ ਪੋਲਿੰਗ ਡੇ ਵਾਲੇ ਦਿਨ ਤਾਂ ਮੇਰੇ ਖਿਆਲ 7-8 ਤੋਂ ਵੱਧ ਅਸੀਂ ਲਾਇਆ ਸੀ ਆਈਡੀਆ, 7-8 ਤੋਂ ਵੱਧ ਜਾਣੀਆਂ ਨਹੀਂ ਸੀ। ਤਾਂ ਉਸ ਦਿਨ ਵੀ ਆਪਾਂ ਦੇਖੀਏ ਸਾਰਾ ਇਹਨਾਂ ਨੇ ਜਿਹੜਾ ਹੈਗਾ ਉਹ ਡਰਾਮਾ ਕੀਤਾ ਹੈਗਾ। ਆਪ ਦੇ ਜਿਹੜੇ ਬੰਦੇ ਹੈਗੇ ਆ, ਆਪ ਦੇ ਜਿਹੜਾ ਹੈ ਪ੍ਰੈਜ਼ਾਈਡਿੰਗ ਅਫਸਰ ਕੈਂਡੀਡੇਟ, ਉਹਦੇ ਵਿਰੁੱਧ ਨਾਅਰੇ ਲਾਏ ਜਾਂਦੇ। ਔਰ ਅੰਦਰ ਜਿਹੜੇ ਹੈਗੇ ਤਕਰੀਬਨ ਮੇਰਾ ਖਿਆਲ 50 ਦੇ ਲਗਭਗ ਜਿਹੜੇ ਪੁਲਿਸ ਕਰਮਚਾਰੀ ਲੱਗੇ ਸੀ, ਪੁਲਿਸ ਕਰਮਚਾਰੀ ਹਾਜ਼ਰੀਆਂ ਲਗਾ ਰਹੇ ਸੀ, ਪੁਲਿਸ ਕਰਮਚਾਰੀ ਉਹ ਜਿਹੜੇ ਬਿਠਾ ਰਹੇ ਸੀਗੇ, ਐਸਪੀ ਤੇ ਡੀਐਸਪੀ ਅੰਦਰ ਮੌਜੂਦ ਸੀਗੇ। ਔਰ ਉਹ ਜੋ ਨਾਅਰੇ ਲਾਉਂਦੇ ਤਾਂ ਉਹਨਾਂ ਨੂੰ ਘੇਰ ਕੇ ਖੜ੍ਹ ਲਿਆ ਵੀ ਪਤਾ ਨਹੀਂ ਕਿੱਡੇ ਕੁ ਵੱਡਾ ਹੈਗਾ। ਉਹ ਸਾਰੀ ਗੇਮ ਸੀ ਇਹਨਾਂ ਦੀ। ਔਰ ਮੈਂ ਕਿਉਂਕਿ ਆਪਣੀ ਜ਼ਿੰਦਗੀ ਸਾਰੇ ਜਾਣਦੇ ਕਿ ਮੈਂ ਨੌਕਰੀ ਕਰਦਾ ਰਿਹਾ, ਬੜੀਆਂ ਇਲੈਕਸ਼ਨਸ ਕਰਾਈਆਂ, 92 ਤੋਂ ਲੈ ਕੇ ਲਗਾਤਾਰ ਇਲੈਕਸ਼ਨਸ ਕਰਾਈਆਂ। ਕਦੇ ਵੀ ਜਿਹੜੀ ਪੁਲਿਸ ਜਿਹੜੀ ਹੈਗੀ ਆ ਉਹ ਕਦੇ ਵੀ ਹਾਲ ਦੇ ਵਿੱਚ ਨਹੀਂ ਜਾਂਦੀ ਹੈਗੀ, ਉਹਨਾਂ ਨੇ ਗੇਟ ਤੇ ਰਹਿਣਾ ਹੁੰਦਾ। ਜੇ ਪ੍ਰੈਜ਼ਾਈਡਿੰਗ ਅਫਸਰ ਉਹਨੂੰ ਕਾਲ ਕਰੇ, ਕੋਈ ਅੰਦਰ ਰੌਲਾ ਪੈ ਗਿਆ, ਤਾਂ ਉਹ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਅੰਦਰ ਜਾਂਦੇ ਹੈਗੇ ਤਾਂ ਲਾਅ ਐਂਡ ਆਰਡਰ ਕ੍ਰੀਏਟ ਕਰਦੇ। ਪਰ ਇੱਥੇ ਦੇਖਣ ਨੂੰ ਸਾਰਾ ਸਿਸਟਮ ਹੀ ਉਹ ਰਨ ਕਰ ਰਹੇ ਸੀ। ਅਸੀਂ ਜਦੋਂ ਨੈਕਸਟ ਡੇ ਜਿਹੜਾ ਹਾਈ ਕੋਰਟ ਦੇ ਵਿੱਚ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਦਿੱਤੀਆਂ ਗਈਆਂ ਸੀ, ਉਹਦੇ ਖਿਲਾਫ ਅਸੀਂ ਇਹਨਾਂ ਕੰਟੈਂਪਟ ਫਾਈਲ ਕੀਤੀ। ਉਹਦੇ ਵਿੱਚ ਇਹੀ ਪ੍ਰਸ਼ਨ ਕੀਤਾ ਹੈਗਾ ਕਿ ਜਿਹੜੇ ਡਿਵੀਜ਼ਨਲ ਕਮਿਸ਼ਨਰ ਇੱਥੇ ਅਰੁਣ ਸੇਖਰੀ ਜੀ ਆਏ ਸੀਗੇ, ਉਹ ਜਿਹੜੇ ਹੈਗੇ ਆ, ਜੇ ਉਹਨਾਂ ਨੂੰ ਵਾਕਈ ਲੱਗਦਾ ਸੀ ਕਿ ਅੰਦਰ law and order problem create ਹੋ ਗਈ ਆ, ਤਾਂ ਉਹ ਛੱਡ ਕੇ ਕਾਹਤੋਂ ਭੱਜ ਗਏ? ਜੋ ਕਮਿਸ਼ਨਰ ਹੈਗੇ ਮੈਡਮ ਇੱਥੇ, ਉਹ ਏਡੀਸੀ ਹੈ ਤੇ ਨਾਲ ਏਡੀਐਮ ਵੀ ਹੈਗੇ ਨੇ, ਤਾਂ ਏਡੀਐਮ ਦੇ ਅਫਸਰ ਦਾ ਕੰਮ ਥੋੜ੍ਹੀ ਆ। ਫਿਰ ਤੁਸੀਂ ਉੱਥੇ ਰੁਕ ਕੇ ਜਾਂਦੇ, ਜੇ ਕੋਈ ਹੁੰਦੇ ਜਾਂ ਤਾਂ ਉਹਨੂੰ ਬਾਹਰ ਕਰ ਦਿੰਦੇ ਫੜ ਕੇ, ਇੰਨੇ 50 ਕਰਮਚਾਰੀ ਬਾਹਰ ਬਿਠਾਇਆ, 450 ਬੰਦਾ ਬਾਹਰ ਬੈਠਾ ਹੈਗਾ, ਤੇ ਜਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ। ਤੇ ਅੱਜ ਤੱਕ ਜਿਹੜਾ ਹੈਗਾ ਨਾ ਡਿਵੀਜ਼ਨਲ ਕਮਿਸ਼ਨਰ ਨੇ ਔਰ ਨਾ ਹੀ ਉੱਥੇ ਜਿੰਨੇ ਪੁਲਿਸ ਅਧਿਕਾਰੀ ਸੀ ਔਰ ਨਾ ਪ੍ਰੈਜ਼ਾਈਡਿੰਗ ਅਫਸਰ, ਕਿਸੇ ਨੇ ਵੀ ਕਿਸੇ ਦੇ ਖਿਲਾਫ ਕੋਈ ਨਹੀਂ, ਕਿਉਂਕਿ ਸਾਰਾ ਡਰਾਮਾ ਸੀ ਉਹ। ਇਹਨਾਂ ਨੇ ਪੋਸਟਪੋਨ ਕਰ ਦਿੱਤੀ ਹੈਗੀ। ਪੋਸਟਪੋਨ ਕਰਕੇ ਅਸੀਂ ਦੁਬਾਰਾ ਫਿਰ ਜਿਹੜਾ ਹਾਈ ਕੋਰਟ ਨੂੰ ਅਪਰੋਚ ਕੰਟੈਂਪਟ ਪਾਈ ਹੈਗੀ ਆ, ਤਾਂ ਕੰਟੈਂਪਟ ਦੇ ਵਿੱਚ ਜਿਹੜਾ ਹੈਗਾ ਕੱਲ੍ਹ ਸਾਰੇ ਜਾਣਦੇ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਹੈਗਾ, ਉਹਦੇ ਵਿੱਚ ਸਾਡੀ ਇੱਕੋ ਹੀ ਡਿਮਾਂਡ ਸੀਗੀ ਕਿ ਸਾਨੂੰ ਇੱਥੇ ਆਬਜ਼ਰਵਰ ਲਗਾਇਆ ਜਾਵੇ, ਜੋ ਇਹਨਾਂ ਦਾ ਉਸ ਦਿਨ ਡਰਾਮਾ ਸੀਗਾ, ਕਿਉਂਕਿ ਉਹਨਾਂ ਦੀ ਦੇਖ ਰੇਖ 'ਚ ਇਲੈਕਸ਼ਨ ਹੋਵੇ। ਤਾਂ ਉਹ ਕੱਲ੍ਹ ਸਾਰਿਆਂ ਨੂੰ ਪਤਾ ਹੈਗਾ ਕਿ ਸਾਡੇ ਆਪਣੇ ਰਿਟਾਇਰਡ ਜਸਟਿਸ ਹੈਗੇ ਨੇ ਹਰਬੰਸ ਲਾਲ ਜੀ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਬਤੌਰ ਆਬਜ਼ਰਵਰ ਅਪਾਇੰਟ ਕੀਤਾ ਹੈਗਾ। ਔਰ 1 ਤਰੀਕ ਜਿਹੜੀ ਡੇਟ ਫਿਕਸ ਕੀਤੀ ਹੈ, 1 ਤਰੀਕ ਵੀ ਤਾਂ ਕੀਤੀ ਕਿਉਂਕਿ ਮੈਂ 9 ਕੁ ਵਜੇ ਵੈਸੇ ਹੀ ਕਾਰਪੋਰੇਸ਼ਨ ਵਾਲਿਆਂ ਨੂੰ ਪੁੱਛਿਆ ਜੀ ਵੀ ਉਹ, ਕਿਉਂਕਿ ਉਦੋਂ ਪਹਿਲਾਂ ਆਰਡਰ ਹੋ ਚੁੱਕਿਆ ਵੀ 3 ਦਿਨਾਂ 'ਚ ਇਲੈਕਸ਼ਨ ਕਰਾਓ। ਤਾਂ ਮੈਨੂੰ ਪਤਾ ਸੀ ਵੀ ਕੱਲ੍ਹ ਇਹਨਾਂ ਨੇ ਪੇਸ਼ ਹੋਣਾ, ਡਿਵੀਜ਼ਨ ਕਮਿਸ਼ਨਰ ਨੂੰ ਜਾਤੀ ਤੌਰ ਤੇ ਉੱਥੇ ਬੁਲਾਇਆ ਗਿਆ ਸੀਗਾ, ਤਾਂ ਮੈਨੂੰ ਪਤਾ ਸੀ ਵੀ ਇਹਨਾਂ ਅੱਜ ਚਿੱਠੀਆਂ ਇਸ਼ੂ ਕਰਨਗੇ। ਮੈਂ 9 ਕੁ ਵਜੇ ਪਤਾ ਕੀਤਾ, ਮੈਂ ਕਿਹਾ ਵੀ ਕੋਈ ਅੱਜ ਚਿੱਠੀ ਚੁੱਠੀ ਕੋਈ? ਨਹੀਂ ਜੀ, ਸਾਨੂੰ ਤਾਂ ਕੋਈ ਆਰਡਰ ਹੀ ਨਹੀਂਗਾ। ਤਾਂ 9:30, 10 ਵਜੇ ਪਤਾ ਲੱਗਿਆ ਜੀ, ਸਾਰਾ ਕਾਮ ਤਾਮ ਝਾਮ ਆ ਗਿਆ ਤੇ ਰਾਤੋਂ ਰਾਤ 12-1 ਵਜੇ ਤੱਕ ਬੈਠ ਕੇ ਇਹਨਾਂ ਨੇ ਆਰਡਰ ਕੀਤੇ। ਔਰ ਕੱਲ੍ਹ ਪੇਸ਼ੀ ਸੀਗੀ, ਤਾਂ ਪੇਸ਼ੀ ਦੇ ਵਿੱਚ ਜਿਹੜੇ ਡਿਵੀਜ਼ਨਲ ਕਮਿਸ਼ਨਰ ਹੈ ਜਿਨ੍ਹਾਂ ਨੇ ਔਰ ਸਾਰਾ ਹੀ ਫਗਵਾੜਾ ਇਸ ਦੇ ਗਵਾਹ ਹੈ। ਉਸ ਦੇ ਨਾਲ ਹੀ ਅੱਜ ਦੇਖੀਏ ਤਾਂ ਸਾਰੇ ਹੀ ਫਗਵਾੜੇ ਵਿੱਚ ਜਿਹੜਾ ਹੈਗਾ, ਮੇਰਾ ਖਿਆਲ ਇੰਨਾ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਹੈਗਾ। ਇਲੈਕਸ਼ਨ ਹੋਈ, ਬਾਅਦ 'ਚ ਫਿਰ ਆਪਸੀ ਭਾਈਚਾਰੇ 'ਚ ਲੋਕੀ ਬੈਠ ਕੇ ਚੱਲਦੇ ਹੈਗੇ ਨੇ। ਪਰ ਮੇਰੇ ਖਿਆਲ ਇੱਥੇ ਫਗਵਾੜੇ ਦੇ ਵਿੱਚ ਸਾਡੇ ਸੋਮ ਪ੍ਰਕਾਸ਼ ਜੀ ਹੈਗੇ ਨੇ, ਸਰਦਾਰ ਜੋਗਿੰਦਰ ਸਿੰਘ ਮਾਨ ਹੈਗੇ ਨੇ, ਇੱਕ ਡਾਕਟਰ ਰਾਜਕੁਮਾਰ ਚੱਬੇਵਾਲ ਆਏ ਹੋਏ ਨੇ। ਇਹ ਪਤਾ ਨਹੀਂ ਕਿਹੜੀ ਪਾਕਿਸਤਾਨ ਨਾਲ ਲੜਾਈ ਲੱਗੀ ਹੋਈ ਹੈ, ਇਸ ਤਰ੍ਹਾਂ ਤੁਰੇ ਫਿਰਦੇ ਆ। ਤੇ ਮੇਰਾ ਖਿਆਲ ਹਰ ਰੋਜ਼ ਹਰ ਐਮਸੀ ਸਾਹਿਬਾਨ ਦੇ ਘਰੇ ਪੁਲਿਸ ਭੇਜਦੇ ਨੇ, ਅੱਜ ਵੀ ਭੇਜੀ ਹੈਗੀ ਆ। ਅਸੀਂ ਐਸਐਸਪੀ ਸਾਹਿਬ ਨੂੰ ਵੀ ਕਿਹਾ ਵੀ ਭਾਈ ਇਹ ਦੱਸੋ ਕਿਹੜਾ ਹੈਗਾ, ਕਿਹੜੇ ਕਾਨੂੰਨ 'ਚ ਭੇਜਦੇ ਹੈਗੇ ਤੁਸੀਂ? ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਬਕਾਇਦਾ ਉਹ ਕਹਿੰਦੇ ਮੈਨੂੰ ਪਤਾ ਨਹੀਂ। ਯਾਨੀ ਕਿ ਇੱਥੇ ਐਡਮਿਨਿਸਟ੍ਰੇਸ਼ਨ ਦਾ ਇੰਨਾ ਮਾੜਾ ਹਾਲ ਹੈ ਕਿ ਐਸਐਸਪੀ ਦਾ ਕਹਿਣ ਤੇ ਹੇਠਲੀ ਪੁਲਿਸ ਨਹੀਂ ਰੁਕਦੀ। ਐਸਐਸਪੀ ਦਾ ਕਹਿਣ ਵੀ ਨਹੀਂ ਜੀ ਹੁਣ ਨਹੀਂ ਜਾਂਦੇ, ਉਸ ਤੋਂ ਬਾਅਦ ਫੇਰ ਚਲੇ ਜਾਂਦੇ ਆ। ਅੱਜ ਵੀ ਚਲੇ ਗਏ, ਲੋਕਾਂ ਦੇ ਘਰ ਜਾ ਰਹੇ, ਲੇਡੀਜ਼ ਹੈਗੇ, ਬੱਚੇ ਹੈਗੇ। ਤਾਂ ਮੈਂ ਤਾਂ ਐਸਐਸਪੀ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਇਹ ਤਾਂ ਇਸ ਤਰ੍ਹਾਂ ਦਾ ਤਾਂ ਕਦੇ ਦੇਖਿਆ ਨਹੀਂ ਅਸੀਂ ਕਦੇ ਵੀ ਹੈਗਾ। ਇੱਕ ਇਨਸੀਡੈਂਟ ਦੇ ਵਿੱਚ ਕਹਿੰਦੇ ਵੈਸੇ ਲੋਕ ਪੁਲਿਸ ਗਈ ਸੀ, ਫੜ ਕੇ ਨਹੀਂ ਲੈ ਕੇ। ਮੈਂ ਫੜ ਕੇ ਨਹੀਂ ਲੈ ਕੇ ਆਈ, ਕਿਸੇ ਸ਼ਰੀਫ ਘਰ ਦੇ ਵਿੱਚ ਤੁਸੀਂ ਜਾਂਦੇ ਹੋ, ਉੱਥੇ ਲੇਡੀਜ਼ ਹੋਣ, ਬੱਚੇ ਹੋਣ, ਉਹਨਾਂ ਤੇ ਕੀ ਬੀਤਦੀ ਵੀ ਸਾਡੇ ਘਰ ਪੁਲਿਸ ਆਈ ਹੈਗੀ। ਇਸ ਕਰਕੇ ਬਹੁਤ ਮਾੜਾ ਵਤੀਰਾ। ਔਰ ਮੈਂ ਉਮੀਦ ਕਰਦਾ ਕਿ ਸਾਰੇ ਹੀ ਫਗਵਾੜਾ ਵਾਸੀ ਜਿਹੜਾ ਹੈਗਾ ਇਹ ਚੰਗੀ ਤਰ੍ਹਾਂ ਜਾਣ ਗਏ ਹੈਗੇ ਨੇ ਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਆਪ ਪਾਰਟੀ ਹੈ, ਆਪ ਸਰਕਾਰ ਹੈਗੀ ਆ, ਆਹ ਤਿੰਨ ਚਾਰ ਲੀਡਰ ਜਿਹੜੇ ਇੱਥੇ ਤੁਰੇ ਫਿਰਦੇ ਆ, ਇਹਨਾਂ ਦੇ ਜਿਹੜੇ ਹੈਗਾ ਧੱਕੇ ਆ, ਇਹਨਾਂ ਦੇ ਧੱਕੇ ਕਰਕੇ ਜਿਹੜਾ ਹੈਗਾ ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਧੱਕਾ ਕਰ ਰਹੀ ਹੈ। ਜਿੰਨੇ ਐਮਸੀ ਸਾਹਿਬਾਨ ਆ ਉਹ ਉਹਨਾਂ ਨੂੰ ਟੈਰਰਾਈਜ਼ ਕਰ ਰਹੀ ਹੈਗੀ ਆ। ਤਾਂ ਵੈਸੇ ਸਾਨੂੰ ਸੇਫ ਰੂਟ ਦਿੱਤਾ ਗਿਆ, ਸੇਫ ਪੈਸੇਜ ਦਿੱਤਾ ਗਿਆ, ਅਸੀਂ ਉੱਦਣ ਵੀ ਇੱਕ ਸੇਫ ਪੈਸੇਜ ਰਾਹੀਂ ਜਾਵਾਂਗੇ। ਤਾਂ ਜੇਕਰ ਮੈਂ ਇੱਥੇ ਕਹਿਣਾ ਚਾਹੁੰਦਾ ਹਾਂ ਕਿ ਇੱਥੇ ਲੋਕਲ ਡੀਐਸਪੀ ਹੈ ਜਾਂ ਐਸਐਚਓ ਹੈਗਾ, ਸਾਡੀ ਕੰਟੈਂਪਟ ਫਾਈਲਿੰਗ ਦੇ ਵਿੱਚ ਅੱਜ ਡੇਟ ਸੀਗੀ, ਉਹਦੇ ਵਿੱਚ ਨੋਟਿਸ ਹੋ ਗਿਆ ਹੈਗਾ। ਔਰ ਮੈਂ ਸਾਰੇ ਹੀ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਔਰ ਖਾਸ ਕਰਕੇ ਪੁਲਿਸ ਨੂੰ ਇਹ ਕਹਿਣਾ ਵੀ ਚਾਹੁੰਦਾ ਹੈਗਾ ਔਰ ਬੇਨਤੀ ਵੀ ਕਰਦਾ ਹੈਗਾ ਕਿ ਤੁਸੀਂ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ, ਮੈਂ ਵੀ ਨੌਕਰੀ ਕਰਕੇ ਆਇਆ, ਪਰ ਅਸੀਂ ਤਾਂ ਇਹੋ ਜਿਹਾ ਗੰਦ ਪਾ ਕੇ ਨਹੀਂ ਆਏ। ਔਰ ਉਹਦੇ ਵਿੱਚ ਨਾਲ ਹੀ ਜਿਹੜਾ ਹੈਗਾ, ਜੇਕਰ ਇਸੇ ਤਰ੍ਹਾਂ ਕਰਨਗੇ ਤਾਂ ਜਿਹੜਾ ਨੋਟਿਸ ਹੋਇਆ ਉਹਦੇ ਵਿੱਚ ਡੀਐਸਪੀ ਤੇ ਲੋਕਲ ਐਡਮਿਨਿਸਟ੍ਰੇਸ਼ਨ ਤੇ ਪਲੱਸ ਐਸਐਚਓ ਜਿਹੜਾ ਵੀ ਰਿਸਪੌਂਸਿਬਲ ਹੋਏਗਾ, ਉਹਨਾਂ ਨੂੰ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ, ਅਸੀਂ ਬਾਈ ਨੇਮ ਜਿਵੇਂ ਡਿਵੀਜ਼ਨਲ ਕਮਿਸ਼ਨਰ ਤੇ ਕੰਟੈਂਪਟ ਕੀਤੀ ਹੈ, ਇਹਨਾਂ ਤੋਂ ਹੀ ਫਾਈਲ ਕਰਾਂਗੇ, ਤਾਂ ਜੋ ਇਹਨਾਂ ਨੂੰ। ਔਰ ਨਾਲ ਇਹ ਵੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ, ਜਾਂਦੀਆਂ ਰਹਿੰਦੀਆਂ, ਤੇ ਸਰਕਾਰ ਪੱਕੀ ਨਹੀਂ ਰਹਿ ਜਾਣੀ ਇੱਥੇ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਬੇਸ਼ੱਕ ਦੀ ਕੋਈ ਅਫਸਰ ਸਮਝੇ ਮੈਂ ਜੀ 6 ਮਹੀਨੇ ਨੂੰ ਰਿਟਾਇਰ ਹੋ ਜਾਣਾ, ਸਾਲ ਨੂੰ ਰਿਟਾਇਰ ਹੋ ਜਾਣਾ, ਉਹ ਭੁੱਲ ਜਾਵੇ। ਜਦੋਂ 5 ਸਾਲ ਬਾਅਦ ਵੀ ਕਾਂਗਰਸ ਪਾਰਟੀ ਪਾਵਰ 'ਚ ਆਈ ਤਾਂ ਜਿਹੜਾ ਹਿਸਾਬ ਕਿਤਾਬ ਜਾਂ ਕਰਦੇ ਆ, ਹਿਸਾਬ ਕਿਤਾਬ ਬਰਾਬਰ ਕਰ ਦੇਵਾਂਗੇ। ਮੈਂ ਪਹਿਲਾਂ ਕਹਿੰਦਾ, ਧਾਲੀਵਾਲ ਵਾਲਾ ਬੋਲਦਾ ਨਹੀਂ ਹੁੰਦਾ, ਪਰ ਜੇ ਕਰਕੇ ਹੀ ਦਿਖਾਉਂਦਾ ਹੈਗਾ। ਔਰ ਇਹਨਾਂ ਨੂੰ ਪਤਾ ਹੈਗਾ, ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਗੌਰਮੈਂਟ ਜਿੱਥੇ ਇੱਥੇ ਮੇਰੇ ਖਿਆਲ ਜੋਗਿੰਦਰ ਸਿੰਘ ਮਾਨ ਜੀ ਕਹਿੰਦੇ ਸੀ ਜੀ, ਸਾਡਾ ਜਦ ਤੱਕ ਬਹੁਮਤ ਨਹੀਂ ਹੁੰਦਾ, ਅਸੀਂ ਤਾਂ ਇਲੈਕਸ਼ਨ ਹੀ ਨਹੀਂ ਕਰਾਉਣੀ। ਇੱਥੇ ਆਪਣੇ ਇੱਕ ਰਾਜੂ ਜੀ ਹੈਗੇ, ਉਹ ਵੀ ਕਹਿਣ ਨਾ ਜੀ ਭਲਾ ਜੀ 2 ਸਾਲ ਆਈ ਨਿਕਲ ਜਾ, ਅਸੀਂ ਤਾਂ ਐਂ ਕਢਾ ਦੇਵਾਂਗੇ। ਇਹਨਾਂ ਕੋਲ ਕਾਨੂੰਨ ਪੜ੍ਹੋ, 10-10 ਕਲਾਸਾਂ ਪੜ੍ਹ ਕੇ ਐਵੇਂ ਫੜਾਂ ਨਹੀਂ ਮਾਰੀ ਦੀਆਂ ਹੈਗੀਆਂ। ਜਾ ਕੇ ਕਾਨੂੰਨ ਪੜ੍ਹੋ, ਕਾਨੂੰਨ ਪੜ੍ਹ ਕੇ ਜਾਂ ਵਕੀਲ ਰੱਖ ਲਓ, ਉਹਦੇ ਨਾਲ ਗੱਲ ਕਰਕੇ ਫਿਰ ਗੱਲ ਕਰੋ। ਤੋ ਇਸ ਕਰਕੇ ਹੁਣ ਉਹੀ ਜਿਹੜੇ ਹੈਗੇ ਦੋਨੇ ਦੇਖ ਲੈਣ ਚੰਗੀ ਤਰ੍ਹਾਂ ਵੀ ਇਲੈਕਸ਼ਨ ਪਹਿਲਾਂ ਵੀ ਡੇਟ ਫਿਕਸ ਹੋ ਗਈ ਹੈ 25 ਤਰੀਕ ਦੀ ਔਰ 1 ਤਰੀਕ ਦੀ ਦੁਬਾਰਾ ਹੋ ਗਈ। ਜੇ ਤੁਹਾਡੇ 'ਚ ਹਿੰਮਤ ਹੈ ਤਾਂ ਰੋਕ ਕੇ ਦਿਖਾ ਦਿਓ। ਤੋ ਇਸ ਕਰਕੇ ਮੈਂ ਸਾਰੇ ਹੀ, ਖਾਸ ਕਰਕੇ ਜਿਹੜੀ ਰੂਲਿੰਗ ਪਾਰਟੀ ਉਹਨੂੰ ਵੀ ਕਹਿਣਾ ਕਿ ਕਿਸੇ ਚੀਜ਼ ਦਾ ਐਂਡ ਹੁੰਦਾ ਹੈਗਾ। ਤੁਸੀਂ ਜ਼ੋਰ ਲਾ ਲਿਆ, ਮਹੀਨਾ ਜ਼ੋਰ ਲਾ ਲਿਆ, ਸੋ ਤਾਂ ਬੰਦੇ ਨਹੀਂ ਟੁੱਟੇ। ਤੁਸੀਂ ਤਾਂ ਬੰਦੇ ਹਜੇ ਵੀ ਤੁਸੀਂ ਝੱਕਦੇ ਫਿਰਦੇ ਹੋ। ਜੇ ਇੰਨਾ ਹੀ ਹੈ ਤਾਂ ਸਾਰੀ ਪਾਰਟੀਆਂ ਨੂੰ ਬਿਠਾ ਕੇ ਯਾਰ ਵੈਸੇ ਹੀ ਕਹਿ ਦਿਓ ਸਾਨੂੰ ਸਾਲ ਦੇ ਦਿਓ। ਪਹਿਲਾਂ 3 ਸਾਲਾਂ 'ਚ ਤੁਸੀਂ ਕੋਈ ਕੀਤਾ ਨਹੀਂ ਹੈਗਾ ਤੇ ਹੁਣ ਕਿਹੜਾ ਤੁਸੀਂ ਫੰਨੂ ਖੋਹ ਦੋਗੇ? ਇਸ ਕਰਕੇ ਮੈਂ ਸਾਰੇ ਹੀ ਜਿੱਥੇ ਤੁਸੀਂ ਆਏ, ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਰੋਲ, ਇਹ ਲੀਡਰ ਸਾਹਿਬਾਨ ਦਾ, ਜੋ ਊਂ ਤਾਂ ਇੱਕ ਦੂਜੇ ਨੂੰ ਗਾਲਾਂ ਕੱਢ ਦਿੰਦੇ ਹੈਗੇ ਨੇ, ਇੱਕ ਦੂਜੇ ਨੂੰ ਗਾਲਾਂ ਕੱਢਦੇ ਹੈਗੇ ਨੇ, ਪਰ ਆਹ ਦੇਖੋ ਕਿਵੇਂ ਲੱਗੇ ਵੀ ਕਾਂਗਰਸ ਪਾਰਟੀ ਇੱਥੇ ਮੇਅਰ ਬਣਾ ਨਾ ਸਕੇ।
ਇਹ ਤਿੰਨੇ ਸਾਨੂੰ ਲੱਗਦਾ ਬਸਪਾ, ਭਾਜਪਾ ਔਰ ਆਪ, ਇਹਦੇ ਜਿਹੜੇ ਲੀਡਰ ਹੈਗੇ ਆ ਸਾਰੇ ਇੱਥੋਂ ਦੇ ਹਾਈ ਕਮਾਂਡ, ਉਹ ਤੁਹਾਨੂੰ ਲੱਗਦਾ ਸਾਰੇ ਹੁਣ ਇਕੱਠੇ ਆ?
ਜੇ ਗੱਲ ਹੈ ਵੀ ਜੇ ਇਕੱਠੇ ਹੋ ਕੇ ਵੀ ਨਾ ਹਰਾ ਸਕੇ ਤਾਂ ਫਿਰ ਕਿੱਥੇ ਜਾਣਾ ਇਹਨਾਂ ਨੇ, ਇਹ ਦੱਸ ਦੇਣ। ਠੀਕ ਹੈ ਨਾ?
ਭਾਜਪਾ, ਅਕਾਲੀ ਦਲ ਔਰ
ਔਰ ਨਾਲੇ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹ ਜਿਹੜਾ ਬੰਦਾ 17 ਕੁ ਸਾਲ ਤੋਂ ਉੱਪਰ ਹੋ ਜਾਂਦਾ ਨਾ, ਉਹਨੂੰ ਚੁੱਪ ਕਰਕੇ ਛੱਡ ਕੇ ਬਨਵਾਸ ਚਲੇ ਜਾਣਾ ਚਾਹੀਦਾ, ਠੀਕ ਹੈ? ਨਹੀਂ ਤਾਂ ਫਿਰ ਲੋਕਾਂ ਨੇ ਤਿਆਰੀ ਹੈਗੀ ਆ, ਤੁਸੀਂ ਅਗਲੇ ਇਲੈਕਸ਼ਨ ਜਦ ਮਰਜ਼ੀ ਆ ਜਾਓ, ਤੁਹਾਨੂੰ ਦਿਖਾ ਦੇਵਾਂਗੇ ਕਿ ਲੋਕਾਂ ਨੇ ਜਿਹੜਾ ਤੁਸੀਂ ਆਹ ਸ਼ਹਿਰ ਦੇ ਵਿੱਚ ਗੰਦ ਪਾਇਆ ਹੈਗਾ ਤੁਸੀਂ ਤਿੰਨਾਂ ਨੇ ਮਿਲ ਕੇ, ਤੇ ਲੋਕਾਂ ਨੇ ਇਹਨਾਂ ਦਾ ਜਵਾਬ ਦੇਣਾ ਹੀ ਦੇਣਾ ਹੈਗਾ। ਤੇ ਇਸ ਕਰਕੇ ਇਸ ਤਰ੍ਹਾਂ ਨਹੀਂ, 70 ਕੁ ਸਾਲ ਬਾਅਦ ਬੰਦੇ ਨੂੰ ਸੋਚ ਲੈਣਾ ਚਾਹੀਦਾ ਮੈਂ ਚੰਗੇ ਕੰਮ ਕੀ ਕੀਤੇ, ਮਾੜੇ ਕੀਤੇ। ਜਿਹੜੇ ਮਾੜੇ ਕਿਤੇ ਹੋ ਗਏ ਉਹਨਾਂ ਤੋਂ ਪਰਮਾਤਮਾ ਤੋਂ ਭੁੱਲ ਬਖਸ਼ਾਉਣੀ ਚਾਹੀਦੀ ਹੈ, ਨਹੀਂ ਤਾਂ ਟਾਈਮ ਨਹੀਂ ਮਿਲਣਾ ਫਿਰ। ਤੇ ਇਸ ਕਰਕੇ ਇਲੈਕਸ਼ਨ ਉਲੈਕਸ਼ਨ ਛੱਡ ਕੇ ਆਪਦਾ ਜਾਓ, ਨਹੀਂ ਤਾਂ ਇਦੋਂ ਵੀ ਦੁਰਗਤੀ ਹੋਰ ਹੋ ਜਾਊਗੀ ਜ਼ਿਆਦਾ। ਸਾਰੇ ਜਾਣਦੇ ਹੈਗੇ ਕਿ ਜਿਹੜੇ ਬੀਜੇਪੀ ਦੇ ਜਿਹੜੀ ਹੈਗੀ ਮੇਰੇ ਖਿਆਲ 3 ਜਾਂ 4 ਸੀਟਾਂ ਜਿੱਤੀਆਂ ਹੈਗੀਆਂ, ਤਾਂ ਲੋਕਾਂ ਨੇ ਇਹ ਫਤਵਾ ਦਿੱਤਾ ਹੈਗਾ ਕਿ ਤੁਹਾਡਾ ਟਾਈਮ ਪਾਸ ਹੋ ਚੁੱਕਿਆ ਹੈਗਾ। ਜਿਹੜੀ ਗੰਦੀ ਪੋਲਿਟਿਕਸ ਤੁਸੀਂ ਕਰਦੇ ਹੋ, ਇਹਨੂੰ ਲੋਕੀ ਟੋਲਰੇਟ ਨਹੀਂ ਕਰਦੇ। ਅੱਜ ਕੱਲ੍ਹ ਬੱਚੇ ਪੜ੍ਹੇ ਲਿਖੇ ਹੈਗੇ ਨੇ, ਅੱਗੇ ਵਾਲਾ ਸਮਾਂ ਨਹੀਂ ਰਹਿ ਗਿਆ ਹੈਗਾ। ਤਾਂ ਇਸ ਕਰਕੇ ਮੈਂ ਇਹਨਾਂ ਨੂੰ ਅਪੀਲ ਕਰੂੰਗਾ ਕਿ ਇੱਥੇ ਭਾਈਚਾਰਾ ਬਣਿਆ ਰਹਿਣ ਦਿਓ, ਲੋਕਾਂ ਨੂੰ ਇੱਕ ਦੂਜੇ ਦਾ ਮਾਹੌਲ ਨਾ ਖਰਾਬ ਕਰੋ। ਲੋਕਾਂ ਦਾ ਜੋ ਭਾਈਚਾਰਾ ਬਣਿਆ ਹੈਗਾ ਸਾਡੇ ਇੱਥੇ, ਜਿਹੜੇ ਸੈਕੰਡ ਰੰਗ ਦੇ ਲੀਡਰ ਜਿਹੜੇ ਹੈਗੇ ਆ, ਉਹਨਾਂ ਨੂੰ ਤੁਸੀਂ ਦੂਜਿਆਂ ਨਾਲ ਜਿਹੜਾ ਹੈਗਾ ਪਾਰਟੀਆਂ ਨਾਲ ਜਿਹੜਾ ਤੁਸੀਂ ਉਹਨਾਂ ਦਾ ਮਾਹੌਲ ਖਰਾਬ ਕਰੋ, ਕਦੇ ਫਗਵਾੜੇ ਵਿੱਚ ਕਿਤੇ ਹੋਇਆ ਨਹੀਂ। ਔਰ ਫਗਵਾੜਾ ਜਿਹੜਾ ਹੈਗਾ ਆਪਸੀ ਭਾਈਚਾਰੇ ਵਾਸਤੇ ਜਾਣਿਆ ਜਾਂਦਾ ਹੈਗਾ। ਤਾਂ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਅੱਛੇ ਮਾਹੌਲ ਦੇ ਵਿੱਚ ਇਲੈਕਸ਼ਨ ਕਰਾਓ, ਬਾਕੀ ਨਹੀਂ ਤਾਂ ਫਿਰ ਇੱਕ ਤਰੀਕ ਦੇਖ ਜੋ, ਅਸੀਂ ਤਾਂ ਸਹਿ ਲਵਾਂਗੇ।
ਧਾਲੀਵਾਲ ਸਾਹਿਬ, ਕਾਂਗਰਸ ਬਣਾਉਣ ਜਾ ਰਹੀ ਆ ਇਹ ਕਾਰਪੋਰੇਸ਼ਨ?
ਬਾਕੀ ਸਾਰੇ ਫਗਵਾੜੇ ਵਿੱਚ ਜਿਵੇਂ ਕਿ ਲੋਕਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਨਾਲ ਧੱਕਾ ਕਰ ਰਹੇ ਹੈਗੇ ਨੇ, ਤੋ ਲੋਕਾਂ ਦੀਆਂ ਜਿਹੜੀਆਂ ਅਸੀਸਾਂ ਹੈਗੀਆਂ ਉਹ ਸਾਡੇ ਨਾਲ ਹੈਗੀਆਂ। ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ 1 ਤਰੀਕ ਨੂੰ ਅਸੀਂ ਬਣਾਵਾਂਗੇ ਔਰ ਸਾਡੀ ਜਿਹੜੀ ਹੈਗੀ ਕਾਰਪੋਰੇਸ਼ਨ ਬਣਨ ਜਾ ਰਹੀ ਹੈਗੀ ਹੈ ਔਰ ਸਾਡਾ ਮੇਅਰ ਵੀ ਬਣਨ ਜਾ ਰਿਹਾ ਹੈਗਾ। ਗੱਲ ਹੈ ਸਾਡਾ ਤਾਂ ਸਾਡੇ ਨਾਲ ਧੱਕਾ ਕਰ ਲਓਗੇ, ਅਸੀਂ ਹਾਰ ਵੀ ਗਏ ਤਾਂ ਸਾਨੂੰ ਤਾਂ ਸਿੰਪਥੀ ਹੈਗੀ, ਧੱਕੇ ਨਾਲ ਹਾਰ ਗਏ, ਪਰ ਜੇ ਤੁਸੀਂ ਧੱਕਾ ਕਰਕੇ ਵੀ ਹਾਰ ਗਏ ਤਾਂ ਫਿਰ ਦੇਖੋ ਲੋਕਾਂ ਨੂੰ ਜਵਾਬ ਕੀ ਦੇਣਾ। ਤੁਸੀਂ ਆਪ ਹੀ ਸੋਚ ਕੇ ਰੱਖ ਲਓ ਪਹਿਲੇ, 2-3 ਦਿਨ ਪਹਿਲਾਂ, ਹਜੇ ਟਾਈਮ ਹੈਗਾ, ਤਾਂ ਚੰਗੀ ਤਰ੍ਹਾਂ ਸੋਚ ਕੇ ਰੱਖ ਲੈਣ।
ਧਾਲੀਵਾਲ ਸਾਹਿਬ, ਆਪਣੇ ਤਿੰਨ ਐਮਸੀ ਗਏ ਆ, ਉਹਨਾਂ ਦਾ ਜਾਣ ਦਾ ਮੁੱਖ ਕਾਰਨ ਕੀ ਹੋਇਆ?
ਇਹ ਤਾਂ ਤੁਸੀਂ, ਮੈਂ ਤਾਂ ਦੱਸ ਨਹੀਂ ਸਕਦਾ, ਇਹ ਤਾਂ ਤੁਸੀਂ ਜਿਹੜੇ ਗਏ ਉਹਨਾਂ ਨੂੰ ਪੁੱਛੋ ਨਾ ਵੀ ਕਿਵੇਂ ਗਏ।
ਨਹੀਂ, ਉਹਨਾਂ ਨੂੰ ਤਾਂ ਦੇਖੋ, ਤੁਹਾਡੇ ਇੰਨੇ ਉਹ ਵੀ ਕੈਡਰ, ਮਤਲਬ ਟਕਸਾਲੀ ਕਾਂਗਰਸੀ ਰਹੇ ਆ, ਤਿੰਨ ਵਾਰੀ ਐਮਸੀ ਨਿੱਕਾ ਜਿੱਤੇ ਆ, ਆਪਣੇ ਦੂਸਰਾ ਰਾਮਪਾਲ ਜਿੱਤੇ ਹੈਗੇ ਆ, ਹਨਾ, ਉਸ ਤੋਂ ਬਾਅਦ ਮਨੀਸ਼ ਕਾਫੀ ਉਹ ਮਤਲਬ ਤੁਹਾਡੇ।
ਇਹ ਤਾਂ ਤੁਹਾਨੂੰ ਕੀ ਪਤਾ ਵੀ ਅਸੀਂ ਉਹ ਵੈਸੇ ਗਏ ਜਾਂ ਅਸੀਂ ਸਲਾਹ ਨਾਲ ਭੇਜੇ ਹੈਗੇ।
ਅੱਛਾ ਜੀ।
ਇਹ ਤਾਂ ਤੁਹਾਨੂੰ ਤਾਂ ਉਦੋਂ 1 ਤਰੀਕ ਨੂੰ ਦੱਸਣਾ ਕਿਵੇਂ ਗਏ ਨੇ।
ਘਰ ਵਾਪਸ ਆ ਸਕਦੇ ਜੀ, ਸੰਭਾਵਨਾ ਹੈ?
ਦੇਖੋ, ਮੈਂ ਤਾਂ ਪਹਿਲੇ ਦੱਸਿਆ ਵੀ ਇਹ ਤਾਂ ਹੋ ਸਕਦਾ ਵੀ ਸਾਡੀ ਸਲਾਹ ਨਾਲ ਗਏ ਹੈਗੇ, ਤਾਂ ਫਿਰ ਤਾਂ ਉਹ ਤਾਂ 1 ਤਰੀਕ ਨੂੰ ਦੱਸੂਗਾ, ਰਿਜ਼ਲਟ ਦੱਸੂਗਾ ਤੁਹਾਨੂੰ ਵੀ ਕੀ ਰਿਜ਼ਲਟ ਆਇਆ।
ਠੀਕ
ਬੜਾ ਤਕੜਾ ਜਵਾਬ। ਕੋਈ ਹੋਰ ਖਦਸ਼ਾ ਤਾਂ ਨਹੀਂ ਜੀ?
ਤੇ ਜਦੋਂ ਕੱਲ ਸਾਡਾ ਮੈਟਰ ਲੱਗਾ ਸੀ, ਆਈ ਵਾਸ there, ਤੇ ਸਾਡੇ ਮੈਟਰ ਤੋਂ ਇੱਕ ਮੈਟਰ ਪਹਿਲਾਂ ਹੀ ਅੰਮ੍ਰਿਤਸਰ ਦਾ ਮੈਟਰ ਲੱਗਾ ਸੀ। ਤੇ ਜਿਹੜੀ ਅੰਮ੍ਰਿਤਸਰ ਦੀ ਇਲੈਕਸ਼ਨ ਪਟੀਸ਼ਨ ਰੱਦ ਹੋਣ ਦਾ ਕਾਰਨ ਇਹ ਸੀਗਾ ਕਿ ਜਦੋਂ ਇਲੈਕਸ਼ਨ ਕੰਡਕਟ ਹੋ ਜਾਵੇ, ਫਿਰ ਉਹਦੀ ਜਿਹੜੀ ਮੇਨਟੇਨੇਬਿਲਟੀ ਆ ਉਹ ਇਲੈਕਸ਼ਨ ਟ੍ਰਾਈਬਿਊਨਲ 'ਚ ਬਣਦੀ ਆ ਜਾਂ ਤੁਸੀਂ ਸੁਪਰੀਮ ਕੋਰਟ ਅੰਡਰ 32 ਉਹਨੂੰ ਚੈਲੰਜ ਕਰ ਸਕਦੇ ਆ। High Court does not have any jurisdiction. But if you talk about Phagwara scenario, ਇੱਥੇ ਇਲੈਕਸ਼ਨ ਹੋਈ ਨਹੀਂ ਸੀ, ਓਥ ਐਡਮਿਨਿਸਟਰ ਕੀਤੀ ਸੀ। ਤੇ ਅੰਮ੍ਰਿਤਸਰ ਦੀ ਉਸ ਵੇਲੇ ਜੋ ਅੰਮ੍ਰਿਤਸਰ ਦੇ ਕਾਉਂਸਲਰਸ ਨੇ ਆਪਣਾ ਦੁੱਖ ਪ੍ਰਗਟਾਇਆ ਉੱਥੇ, ਤੇ ਉਹ ਤੋਂ ਰਾਈਟ ਆਫਟਰ ਸਾਡਾ ਨੰਬਰ ਸੀਗਾ। ਤੇ ਅਸੀਂ ਇਹੀ ਬਹਿਸ ਕੀਤੀ ਕਿ ਜੇ ਫਗਵਾੜੇ ਵਿੱਚ ਆਬਜ਼ਰਵਰ ਅਪਾਇੰਟ ਨਹੀਂ ਹੁੰਦਾ ਤਾਂ ਜਿੱਦਾਂ ਅੰਮ੍ਰਿਤਸਰ ਅੱਜ ਆਇਆ ਤਾਂ ਸਾਨੂੰ ਵੀ ਆਉਣਾ ਪੈ ਸਕਦਾ। ਇਸ ਕਰਕੇ ਸਾਡਾ ਸਿਨੈਰੀਓ ਤੇ ਅੰਮ੍ਰਿਤਸਰ ਦੇ ਸਿਨੈਰੀਓ 'ਚ ਡਿਫਰੈਂਸ ਆ। ਤੇ ਜਿਹੜੇ ਆਬਜ਼ਰਵਰ ਵੀ ਨਿਯੁਕਤ ਹੋਏ ਆ, ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਐਕਸ ਜੱਜ, ਆਨਰੇਬਲ ਜਸਟਿਸ ਰਿਟਾਇਰਡ ਆ। ਤੇ ਬਾਕੀ ਮੈਂ ਇਹ ਗੱਲ ਕਹਿਣਾ ਕਿ ਡੀਐਸਪੀ ਫਗਵਾੜਾ ਤੇ ਐਸਐਚਓ ਫਗਵਾੜਾ ਨੂੰ ਅਸੀਂ ਕੰਟੈਂਪਟ ਨੋਟਿਸ ਇਸ਼ੂ ਕਰ ਦਿੱਤਾ ਵਾ ਤੇ ਅਸੀਂ ਇਹਨਾਂ ਦੇ ਖਿਲਾਫ ਕੰਟੈਂਪਟ ਪ੍ਰੋਸੀਡਿੰਗਸ ਪਾ ਰਹੇ ਹਾਂ।
ਉਹ ਉਦਣ ਵਾਲੀ
ਨਹੀਂ, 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 ਉਹ ਜਿਹੜੀ ਕੱਲ ਪ੍ਰੋਸੀਡਿੰਗਸ ਹੋਈ ਆ, ਉਹਦੀ ਕੰਟੈਂਪਟ ਪਾਇਆ ਸੀ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਮੀਡੀਆ ਰਾਹੀਂ ਦੱਸਣਾ ਚਾਹਨਾ, ਜਿਹੜਾ ਕੱਲ ਦਾ ਆਰਡਰ ਆ, ਇਹਦੇ ਅਧੀਨ ਜਿਹੜੀ ਕੰਟੈਂਪਟ ਪੁਲਿਸ ਕਰ ਰਹੀ ਆ, ਉਹਦਾ ਕੰਟੈਂਪਟ ਦਾ ਨੋਟਿਸ ਡੀਐਸਪੀ ਫਗਵਾੜਾ ਤੇ ਐਸਐਚਓ ਨਾਹਰ ਸਿਟੀ ਫਗਵਾੜਾ ਨੂੰ ਲੀਗਲ ਨੋਟਿਸ ਜਾ ਚੁੱਕਾ। ਤੇ ਇੱਕ ਦਿਨ ਕੱਲ ਤੱਕ, ਹੋਪਫੁਲੀ ਮੰਡੇ ਤੱਕ, ਅਸੀਂ ਜਿਹੜੀ ਸੀਓਸੀਪੀ ਕੰਟੈਂਪਟ ਪ੍ਰੋਸੀਡਿੰਗਸ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਵੀ ਲਾਣ ਜਾ ਰਹੇ ਹਾਂ। ਕੰਟੈਂਪਟ ਕੀ ਹੋਈ ਆ?
As per the orders of Honourable Punjab and Haryana High Court ਕੱਲ੍ਹ ਦੀ, ਜਿੰਨੇ ਵੀ ਕਾਉਂਸਲਰਸ ਆ, ਉਹਨਾਂ ਦੀ ਸਿਕਿਉਰਿਟੀ ਨੂੰ ਅਸ਼ੋਰ ਕਰਨਾ ਤੇ ਉਹਨਾਂ ਦੇ ਵੋਟ ਪਾਣ ਦੀ ਪ੍ਰਤੀਕਿਰਿਆ ਦੇ ਵਿੱਚ, ਅਟੈਂਪਟ ਦੇ ਵਿੱਚ ਕੋਈ ਧੱਕਾ ਨਾ ਹੋਣਾ, ਇਹ ਕਿਹਦੀ ਡਿਊਟੀ ਆ? This is to be ensured by the police. Court ਨੇ ਇਹ ਕਿਹਾ ਕਿ ਤੁਸੀਂ ਸਿਕਿਉਰਿਟੀ ਦੇਣੀ ਆ, ਕੋਰਟ ਨੇ ਇਹ ਕਿਹਾ ਕਿ ਤੁਸੀਂ VOTING ਤੱਕ ਉਹਨਾਂ ਦਾ ਦੇਖਣਾ ਵਾ, ਕੋਈ ਧੱਕਾ ਨਾ ਹੋਵੇ। ਪਰ ਕੋਰਟ ਨੇ ਇਹ ਕਿਹਾ ਕਿ ਇਲੈਕਸ਼ਨ ਫ੍ਰੀ ਐਂਡ ਫੇਅਰ ਤਾਂ ਹੋ ਸਕਦੀ ਆ। ਪਰ ਕੋਰਟ ਦੇ ਆਰਡਰ ਤਾਂ ਕੀ ਮੰਨਣੇ ਆ? ਇਹ ਸਾਡੇ ਕਾਉਂਸਲਰਸ ਦੇ ਘਰ ਜਾ ਜਾ ਕੇ ਉਹਨਾਂ ਨੂੰ ਧਮਕੀਆਂ ਦਿੰਦੇ, ਉਹਨਾਂ ਨੂੰ ਪਰਚੇ ਪਾਉਣ ਦੀਆਂ ਧਮਕੀਆਂ ਦਿੰਦੇ, ਉਹਨਾਂ ਨੂੰ ਗਲਤ ਤਰੀਕੇ ਨਾਲ ਇਹ ਕਹਿੰਦੇ ਪਏ ਆ ਕਿ ਜੇ ਤੁਸੀਂ ਵੋਟ ਪਾਣ ਆਉਂਗੇ ਉੱਦਣ ਤਾਂ ਤੁਸੀਂ ਆਪਣਾ ਪੜ੍ਹਿਆ ਵਿਚਾਰ ਲਓ। ਤੁਸੀਂ ਇੱਕ ਚੀਜ਼ ਦੇਖੋ, ਪਿਛਲੇ ਆਰਡਰਸ ਦੀ ਕੰਟੈਂਪਟ ਤੇ ਡਿਵੀਜ਼ਨਲ ਕਮਿਸ਼ਨਰ ਦਾ ਕੀ ਹਾਲ ਹੋਇਆ। ਮੈਨੂੰ ਇਹ ਕਹਿੰਦੇ ਕੋਈ ਹੈਜ਼ੀਟੇਸ਼ਨ ਨਹੀਂ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਦੀ ਕੀ ਇਹਦੇ ਵਿੱਚ, ਆਪਾਂ ਜਿਹੜੀ ਸਹੁੰ ਖਾਧੀ ਆ, ਉਹ ਆਪਾਂ ਸੰਵਿਧਾਨ ਦੀ ਖਾਧੀ ਆ, ਉਹ ਕਿਸੇ ਲੀਡਰ ਦੀ ਤਾਂ ਨਹੀਂ ਨਾ ਖਾਧੀ। ਮੈਂ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਐਨਾ ਵੀ ਧੱਕਾ ਨਾ ਕਰੋ ਕਿ ਤੁਸੀਂ ਆਪਣੇ ਆਪ ਨਾਲ ਹੀ ਕੁਝ ਚਿਰ ਬਾਅਦ ਨਫ਼ਰਤ ਕਰਨ ਲੱਗ ਪਓ ਕਿ ਮੈਂ ਕਿੱਦਾਂ ਦਾ ਇਨਸਾਨ ਹਾਂ। ਲਾਅ ਐਂਡ ਆਰਡਰ ਦੇ ਨਾਲ ਚੱਲੋ। ਹਾਈ ਕੋਰਟ ਦੀ ਪੂਰੀ ਵਿਜਿਲ ਆਈ ਇਸ ਮੈਟਰ ਦੇ ਉੱਤੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਉਸ ਦਿਨ ਕੋਈ ਧੱਕਾ ਹੁੰਦਾ ਫੇਰ ਵੀ, ਜਾਂ ਤੁਸੀਂ ਜੋ ਅੱਜ ਕਰ ਰਹੇ ਆ, ਜੋ ਤੁਸੀਂ ਕਰ ਰਹੇ ਆ, ਤਾਂ ਤੁਸੀਂ ਇਹ ਸਮਝਿਓ ਨਾ ਕਿ ਜਿਹੜੇ ਮਾਨਯੋਗ ਅਦਾਲਤਾਂ ਦੀ ਕੰਟੈਂਪਟ ਕਰ ਰਹੇ ਹੋ, ਬਚ ਜਾਣਗੇ। ਬਾਕੀ ਇੱਕ ਵਾਰੀ ਜੇ ਉਸ ਦਿਨ ਹੋਇਆ ਕੀ ਆ, ਉਹਦੇ ਬਾਰੇ ਮਾਨਯੋਗ ਡਿਵੀਜ਼ਨਲ ਕਮਿਸ਼ਨਰ ਨੂੰ ਜੇ ਤੁਸੀਂ ਪੁੱਛੋਗੇ, ਜਿਨ੍ਹਾਂ ਕੋਲ ਵੀਡੀਓ 'ਚ ਆ ਕੇ ਵੀ ਉਹ ਅੱਖਾਂ ਨਹੀਂ ਖੁੱਲੀਆਂ ਤੇ ਕੁਝ ਬੋਲ ਹੀ ਨਹੀਂ ਸਕੇ, ਕੋਰਟ ਵਿੱਚ ਆਪਣਾ ਸਪਸ਼ਟੀਕਰਨ ਹੀ ਨਹੀਂ ਦੇ ਸਕੇ, ਤਾਂ ਉਹ ਦੱਸ ਦੇਣਗੇ ਕਿ ਕੰਟੈਂਪਟ ਵਿੱਚ ਜਦੋਂ ਜੱਜ ਸਾਹਿਬ ਬੁਲਾਉਂਦੇ ਆ ਤਾਂ ਕਿੱਦਾਂ ਉੱਥੇ ਹੁੰਦੀ ਹੈ।
ਬੁੱਗਾ ਭਾਈ, ਤੁਸੀਂ ਮੋਸਟ ਵਾਂਟਡ ਆ ਇਸ ਵੇਲੇ, ਤੁਹਾਡੇ ਤਾਂ ਨਹੀਂ ਕੋਈ
ਤਾਂ ਆ ਰਹੀਆਂ, ਬਟ ਕਾਂਗਰਸ ਦੇ ਨਾਲ ਹੈਗੇ ਆ, ਕਾਂਗਰਸ ਨਾਲ ਰਹਿਣਾ। ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਐਮਐਲਏ ਸਾਹਿਬ, ਜਿਨ੍ਹਾਂ ਦੀ ਰਹਿਨਮਾਈ 'ਚ ਕਾਂਗਰਸ ਨੇ ਇੰਨੀ ਤਰੱਕੀ ਕੀਤੀ ਹੈ ਔਰ ਦੋ ਵਾਰੀ ਲਗਾਤਾਰ ਜਿਹੜੀ ਕਾਂਗਰਸ ਹਾਰਦੀ ਰਹੀ ਹੈ, ਉਹ ਅਸੀਂ ਇਲੈਕਸ਼ਨਾਂ ਜਿੱਤੀਆਂ। ਔਰ ਮੇਅਰੀ ਦੀ ਇਲੈਕਸ਼ਨ ਆ, ਮੈਨੂੰ ਕਾਂਗਰਸ ਪਾਰਟੀ ਨੇ ਔਰ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਮੇਅਰ ਦਾ ਕੈਂਡੀਡੇਟ ਚੁਣਿਆ। ਮੈਨੂੰ ਇਹ ਨਹੀਂ ਵੀ ਮੈਨੂੰ ਅੱਜ ਉਧਰੋਂ ਵੀ ਕਹਿੰਦੇ ਆ, ਤੁਸੀਂ ਆ ਜਾਓ, ਤੁਹਾਨੂੰ ਇੱਧਰ ਮੇਅਰ ਬਣਾ ਦਿੰਦੇ ਆ। ਐਦਾਂ ਦੀਆਂ ਮੇਅਰੀਆਂ ਇਹਨਾਂ ਤੋਂ ਵਾਰ ਕੇ ਅਸੀਂ ਸਿੱਟ ਦਈਏ। ਕਾਂਗਰਸ ਪਾਰਟੀ ਨਾਲ ਖੜੇ ਆ ਔਰ ਮੈਂ ਕਹਿੰਦਾ ਵੀ ਜਿੰਨਾ ਕੁ ਇਹਨਾਂ ਕੋਲ ਤਸੀਹੇ ਸਾਡੇ ਕੌਂਸਲਰਾਂ ਨੂੰ ਦੇ ਹੁੰਦੇ ਆ, ਦੇ ਲੈਣ, ਆਪਣੇ ਜਿਹੜੀ ਇਹਨਾਂ ਦੀ ਮਨ ਦੀ ਖੁਆਇਸ਼ ਆ ਪੂਰੀ ਕਰ ਲੈਣ, ਲੇਕਿਨ ਆਉਣ ਵਾਲਾ ਟਾਈਮ ਆ ਜਿਹੜਾ, ਉਹਨੂੰ ਯਾਦ ਜ਼ਰੂਰ ਰੱਖਣ, ਕਿਉਂਕਿ ਕਈਆਂ ਨੂੰ ਇਹ ਭੁਲੇਖਾ ਆ ਵੀ 2 ਸਾਲ ਬਾਅਦ ਸਰਕਾਰ ਬਦਲਣੀ, ਅਸੀਂ ਉੱਧਰ ਚਲੇ ਜਾਣਾ। ਉਹ ਟਾਈਮ ਦੱਸੂਗਾ, ਕਿਉਂਕਿ ਇਹ ਜਿਹੜੇ ਅੱਜ ਦੇਖੋ ਛੋਟੇ ਛੋਟੇ ਬੱਚੇ ਆ ਕੌਂਸਲਰਾਂ ਦੇ, ਛੋਟੇ ਛੋਟੇ ਬੱਚੇ ਸਹਿਮੇ ਪਏ ਆ। ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪੁਲਿਸ ਸਿੱਧੀ ਐਂਟਰ ਕਰਦੀ ਆ, ਕੋਈ ਸਰਚ ਵਾਰੰਟ ਨਹੀਂ, ਕੋਈ ਉਹਨਾਂ ਦੇ ਕੋਲ ਇਹ ਅਥਾਰਟੀ ਨਹੀਂ। ਸਾਰੇ ਕੌਂਸਲਰਾਂ ਤੇ ਹੀ ਇਹਨਾਂ ਨੇ ਪਰਚੇ ਕਰਨੇ ਆ।
ਜਿਹੜੇ ਕਬਾੜ ਦੇ ਵਿੱਚ ਇੱਕ ਸਾਡੇ ਧੀਰਜ ਹੋਣਾਂ ਦੇ ਵਿੱਚ ਤੁਸੀਂ ਕਬਾੜ ਦਾ ਕੋਈ ਕੰਮ ਦਾ ਚੋਰੀ ਦਾ ਲਾ ਲਿਆ, ਇਦਾਂ ਹੀ ਰਾਮਚੰਦਰ ਜੀ ਆ ਉੱਥੇ, ਉਹ ਸਕ੍ਰੈਪ ਦਾ ਕੰਮ ਕਰਦੇ ਆ। ਉਹ ਜਦ ਕਿ ਸਿੱਧਾ ਲੈਂਦੇ ਆ, ਉਹ ਕਹਿੰਦੇ ਤੁਹਾਨੂੰ ਕਿਸੇ ਕੋਈ ਚੋਰੀ ਦੀ ਸਕ੍ਰੈਪ ਵੇਚ ਕੇ ਗਿਆ। ਮਤਲਬ ਇੰਨਾ ਕੁ ਗਿਰਿਆ ਹੋਇਆ ਕੰਮ ਕੀਤਾ ਅਸੀਂ, ਮਤਲਬ ਇਦਾਂ ਦੀ ਨਾ ਸਰਕਾਰ ਕਦੀ ਦੇਖੀ ਹੈ। ਸਾਨੂੰ ਵੀ ਬਹੁਤ ਟਾਈਮ ਹੋ ਗਿਆ ਸਿਆਸਤ ਦੇ ਵਿੱਚ, ਇਦਾਂ ਦਾ ਟਾਈਮ ਮਾੜਾ ਅਸੀਂ ਦੇਖਿਆ ਨਹੀਂ ਜੋ ਇਸ ਟਾਈਮ ਚੱਲ ਰਿਹਾ। ਮੇਅਰ ਬਣਨਾ ਕਾਂਗਰਸ ਪਾਰਟੀ ਦਾ, 200% ਮੇਅਰ ਕਾਂਗਰਸ ਪਾਰਟੀ ਦਾ ਬਣੂਗਾ। ਲੇਕਿਨ ਆ ਜੋ ਇਹਨਾਂ ਨੇ ਮਤਲਬ ਸ਼ਹਿਰ ਦੇ ਵਿੱਚ ਤਰਥੱਲ ਮਚਾਇਆ, ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਵੀ ਇਹਨਾਂ ਨੇ ਬਖਸ਼ਿਆ ਨਹੀਂ।
ਭਾਜਪਾ ਤੇ ਅਕਾਲੀ ਦਲ ਬੜਾ ਇੰਟਰਸਟ ਹੈ। ਧਾਲੀਵਾਲ ਸਾਹਿਬ ਨੇ ਵੀ ਕਿਹਾ ਵੀ ਉਹਨਾਂ ਦੇ ਕੌਂਸਲਰਾਂ ਦੇ ਫੋਨ ਆਉਂਦੇ ਆ, ਕੀ ਕਾਰਨ?
ਦੇਖੋ, ਮੈਂ ਤੁਹਾਨੂੰ ਹੁਣੇ ਆ ਇੱਕ ਛੋਟੀ ਜਿਹੀ ਗੱਲ ਦੱਸਣ ਲੱਗਾ, ਜਿੱਦਾਂ ਧਾਲੀਵਾਲ ਸਾਹਿਬ ਨੇ ਕਿਹਾ, 3 ਨੰਬਰ ਸਕੀਮ ਆ, ਉੱਥੇ ਜਿੱਥੇ ਸੁਧੀਰ ਸਵੀਟ ਆ, ਉੱਥੇ ਕੋਰਟ ਵੱਲੋਂ ਇੱਕ ਕੰਧ ਕੀਤੀ ਗਈ ਹੈ, ਸ਼ਾਇਦ ਤੁਹਾਨੂੰ ਯਾਦ ਹੋਵੇ। ਅੱਜ ਉੱਥੇ ਵਾਸ਼ਰੂਮ ਬਣਨ ਜਾ ਰਿਹਾ ਆ। ਉਹਨਾਂ ਨੇ ਦੋ ਤਿੰਨ ਕੰਧਾਂ ਤਾਂ ਤੋੜੀਆਂ, ਉਹ ਇੱਕ ਉਹ ਕੰਧ ਨਹੀਂ ਤੋੜੀ ਜਿੱਥੇ ਕੋਰਟ ਦਾ ਆਰਡਰ ਆ ਵੀ ਇਹ ਕੰਧ ਨਹੀਂ ਟੁੱਟਣੀ। ਔਰ ਬੀਜੇਪੀ ਦਾ ਇੱਕ ਸਾਡਾ ਜਿਹੜਾ ਪਹਿਲਾਂ ਰਿਹਾ ਮੇਅਰ, ਉੱਥੇ ਗਿਆ, ਕਹਿੰਦਾ ਦੂਜਾ ਆਮ ਆਦਮੀ ਪਾਰਟੀ ਵਾਲਿਆਂ ਨੇ ਕਿਹਾ ਵੀ ਇਹ ਜਿਹੜਾ ਇੱਥੋਂ ਰਸਤਾ 10 ਫੁੱਟ ਛੱਡ ਦਿਓ ਤਾਂ ਮੈਂ ਵੋਟ ਤੁਹਾਨੂੰ ਪਾ ਦੇਣੀ ਹੈ। ਤੇ ਉਹਨਾਂ ਨੇ ਜਿਹੜਾ ਵਾਸ਼ਰੂਮਾਂ ਦਾ ਕੰਮ ਉਹ ਰੁਕਾ ਦਿੱਤਾ। ਮਤਲਬ ਇੱਥੋਂ ਤੱਕ ਇਹ ਆ ਗਏ ਆ ਕਿ ਉਹ ਕਹਿੰਦੇ ਕੋਰਟ ਨੂੰ ਵੀ ਛਿੱਕੇ ਟੰਗ ਕੇ ਅਸੀਂ 10 ਫੁੱਟ ਦਾ ਰਸਤਾ ਕੱਢ ਦਿਆਂਗੇ। ਮਤਲਬ ਆਹ ਹਾਲਾਤ ਆ। ਔਰ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਜੇ ਇਹਨਾਂ ਨੇ ਇਹ ਮੇਅਰ ਦੀ ਇਲੈਕਸ਼ਨ ਦੇ ਲਈ ਇਦਾਂ ਦੇ ਕੰਮ ਕਰਨੇ ਸੀ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਸੀ। ਚੁੱਪ ਕਰਕੇ ਕਹਿ ਦਿੰਦੇ ਪਏ ਵੀ ਅਸੀਂ ਇਲੈਕਸ਼ਨ ਨਹੀਂ ਕਰਾਉਣੀ, ਅਸੀਂ ਆਪਣਾ ਮੇਅਰ ਇਦਾਂ ਹੀ ਥੱਪ ਦੇਣਾ। ਮਤਲਬ ਇਹ ਤਾਂ ਮੈਂ ਕਹਿੰਦਾ ਜਿੱਦਾਂ ਮੈਂ ਪਿੱਛੇ ਵੀ ਆ ਅੱਜ ਅਸੀਂ ਉੱਥੇ ਓਂਕਾਰ ਨਗਰ ਜਾ ਕੇ ਆਏ ਆ, ਜੋ ਉੱਥੇ ਹਾਲਾਤ ਸੀਗੇ, ਉਹ ਲੇਡੀ 12-14 ਸਾਲ ਤੋਂ ਘਰੋਂ ਨਹੀਂ ਬਾਹਰ ਨਿਕਲੀ, ਉਹਨਾਂ ਦੀ ਨੂੰਹ, ਔਰ ਉਹ ਡਰੇ ਪਏ ਸੀ, ਛੋਟੇ ਛੋਟੇ ਬੱਚੇ ਸੀ, ਡਰੇ ਪਏ ਸੀਗੇ। ਇਹ ਜਿੱਦਾਂ ਰੋਜ਼ ਰੌਲਾ ਪਾਉਂਦੇ ਪਾਕਿਸਤਾਨ ਪਾਕਿਸਤਾਨ, ਮੈਂ ਉੱਥੇ ਬੋਲ ਕੇ ਆਇਆ ਵੀ ਇਹ ਤਾਂ ਪਾਕਿਸਤਾਨੋਂ ਵੀ ਮਾੜੇ ਹਾਲਾਤ ਆ ਸਾਡੇ ਫਗਵਾੜੇ ਦੇ ਇਸ ਟਾਈਮ ਇਹਨਾਂ ਨੇ ਕੀਤੇ। ਔਰ ਜੇ ਮੈਂ ਕਹਿੰਦਾ ਇਦਾਂ ਹੀ ਰਿਹਾ ਕਿ ਜੋ ਪੰਜਾਬ 'ਚ ਹਾਲਾਤ ਆ, ਰੋਜ਼ ਕਿਤੇ ਗੋਲੀ ਚੱਲਦੀ ਹੈ, ਕਿਤੇ ਬੰਦੇ ਮਰਦੇ ਆ, ਤੇ ਮੇਰੇ ਖਿਆਲ ਆ ਵੀ ਸਾਡੇ ਪੰਜਾਬ ਨੂੰ ਜਦ ਤੱਕ ਇਹ ਸਰਕਾਰ ਆ ਉਦ ਤੱਕ ਕੋਈ ਬਚਾ ਨਹੀਂ ਸਕਦਾ। ਕੀ ਹੋਇਆ ਫਗਵਾੜੇ ਦੇ ਵਿੱਚ? ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ, ਦੱਸ ਦਿਓ ਕਿਤੇ ਕੋਈ ਸ਼ਹਿਰ 'ਚ ਕੰਮ ਹੋਇਆ? ਸੜਕਾਂ ਦੇ ਹਾਲਾਤ ਦੇਖ ਲਓ। ਤੇ ਜਿਹੜੇ ਇਹ 2 ਸਾਲ ਆ, ਸਾਨੂੰ ਪਤਾ ਅਸੀਂ ਕੰਮ ਕਿੱਦਾਂ ਕਰਨਾ, ਪੈਸੇ ਕਿੱਦਾਂ ਲਿਆਉਣੇ ਆ, ਕਿਉਂਕਿ ਇੱਥੇ ਅਫਸਰਾਂ ਦੀ ਮੌਜ ਲੱਗੀ ਹੋਈ ਆ। ਅਫਸਰ ਜਿਹਨੂੰ ਚਾਹੁੰਦੇ ਆ ਸੀਲ ਕਰਦੇ ਆ, ਜਿਹਨੂੰ ਚਾਹੁੰਦੇ ਸੀਲ ਖੋਲ੍ਹਦੇ ਆ। ਉਹਦੇ 'ਚ ਲੱਖਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਆ। ਉਹਦੇ 'ਚ ਜਿਹੜਾ ਲੀਡਰਾਂ ਨੂੰ ਵੀ ਜਾ ਰਿਹਾ ਔਰ ਸਾਡੇ ਅਫਸਰਾਂ ਨੂੰ ਵੀ ਜਾ ਰਿਹਾ। ਉਹਦੇ 'ਚ ਸਾਰੇ ਇਹ ਭਾਈਵਾਲੀ ਆ ਔਰ ਸਾਡਾ ਸ਼ਹਿਰ ਲੁੱਟਿਆ ਜਾ ਰਿਹਾ। ਔਰ ਸਾਨੂੰ ਪਤਾ ਅਸੀਂ ਕਿੱਥੋਂ ਪੈਸੇ ਲਿਆਉਣੇ ਤੇ ਕਿੱਥੇ ਅਸੀਂ ਪੈਸੇ ਖਰਚਣੇ ਆ, ਔਰ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਾਰਪੋਰੇਸ਼ਨ ਚਲਾਵਾਂਗੇ।
ਧਾਲੀਵਾਲ ਸਾਹਿਬ, ਲਾਸਟ ਕੁਐਸਚਨ ਜੀ।